ਜਿੰਦਾਬਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤੁਸੀਂ ਦੇਖ ਸਕਦੇ ਹੋ ਕਿ ਸਥਾਨ
ਆ ਗਈ ਮੋਦੀ ਸਰਕਾਰ, ਆ ਗਈ, ਆ ਗਈ ਹੁਣ।
ਤੀਜੀ ਵਾਰ, ਤੀਜੀ ਵਾਰ ਕਹੋ।
ਮੋਦੀ ਸਰਕਾਰ, ਤੀਜੀ ਵਾਰ, ਮੋਦੀ ਸਰਕਾਰ, ਤੀਜੀ ਵਾਰ, ਮੋਦੀ ਸਰਕਾਰ, ਤੀਜੀ ਵਾਰ, ਮੋਦੀ ਸਰਕਾਰ, ਚੌਥੀ ਵਾਰ, ਮੋਦੀ ਸਰਕਾਰ, ਚੌਥੀ ਵਾਰ, ਮੋਦੀ ਆਏਗਾ।
ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕਿ ਤੀਸਰੀ ਵਾਰ ਦੇ ਨਾਲ ਚੌਥੀ ਵਾਰ ਦੇ ਵੀ ਨਾਰੇ ਨੇ ਜਿਹੜੇ ਸਥਾਨਕ ਸ਼ਹਿਰ ਘੱਗਾ ਘੱਗਾ ਵਾਸੀਆਂ ਵੱਲੋਂ ਲਗਾਏ ਜਾ ਰਹੇ ਨੇ। ਅਸੀਂ ਖੜੇ ਹਾਂ ਜੀ ਘੱਗਾ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ। ਮੰਡਲ ਪ੍ਰਧਾਨ ਰਮੇਸ਼ ਕੁਮਾਰ ਬੱਤਰਾ ਦੀ ਅਗਵਾਈ ਹੇਠ ਅਤੇ ਪਵਨ ਕੁਮਾਰ ਜੈਨ, ਸੀਨੀਅਰ ਭਾਜਪਾ ਆਗੂ, ਅਸੀਂ ਕਹਦੀਏ ਕਿ ਸਟੇਟ ਕਾਰਜਕਾਰਨੀ ਪੰਜਾਬ ਦੇ ਮੈਂਬਰ ਨੇ, ਉਹ ਵੀ ਨਾਲ ਨੇ। ਉਹਨਾਂ ਦੀ ਅਗਵਾਈ ਹੇਠ ਸਥਾਨਕ ਸ਼ਹਿਰ ਘੱਗਾ ਵਿਖੇ ਅੱਜ ਪ੍ਰਧਾਨ ਮੰਤਰੀ ਮੋਦੀ ਦੇ ਤੀਸਰੀ ਵਾਰ ਤੀਸਰੀ ਵਾਰ ਸਹੁੰ ਚੁੱਕਣ ਤੇ, ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਤੇ ਅ, ਲੱਡੂ ਵੰਡੇ ਜਾ ਰਹੇ ਨੇ ਤੇ ਖੁਸ਼ੀ ਮਨਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵੱਧ ਚੜ ਕੇ ਜਿਹੜਾ ਘੱਗਾ ਵਾਸੀਆਂ ਵੱਲੋਂ ਜਿਹੜਾ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ।
ਉਹ ਲੈਣ ਗਿਆ ਮੁੰਡਾ।